ਲੋਕ ਏਕਤਾ ਜਿੰਦਾਬਾਦ। ਅਸੀਂ ਇੱਥੋਂ MP ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਸਟੇਜ ਕਿਸੇ ਪਾਰਟੀ ਦੀ ਨਹੀਂ ਹੈ, ਇਸ ਕਰਕੇ ਸਟੇਜ ਤੇ ਨਹੀਂ ਚੜ੍ਹਨ ਦਿੱਤਾ ਜਾਊਗਾ। ਉਹ ਆਪਣਾ ਜਿਹੜਾ ਹੱਥ ਹੈ ਇਸ ਸਟੇਜ ਤੋਂ ਪਿੱਛੇ ਰੱਖਣ, ਕਿਉਂਕਿ ਇੱਥੇ ਕੋਈ ਇਹਨਾਂ ਦੀ ਖਾਤਰ ਬੋਲਿਆ ਨਹੀਂ ਹੈ ਪਹਿਲਾਂ। ਇਸ ਕਰਕੇ ਸਾਡੀ ਇਹ ਬੇਨਤੀ ਆ ਕਿ ਵੋਟਾਂ ਵਾਲਿਆਂ ਨੇ ਕਟਾਏ ਆ, ਇਹ ਉਸੇ ਦਲਿਤ MLA ਨੇ ਕਟਾਏ ਆ। ਸਾਡਾ ਇਹ ਇਤਰਾਜ਼ ਆ ਕਿ ਇੱਥੇ ਨਹੀਂ ਆਉਣਾ ਚਾਹੀਦਾ, ਤੁਹਾਨੂੰ ਬੋਲਣਾ ਚਾਹੀਦਾ ਸੀ ਪਹਿਲਾਂ। ਇਸ ਕਰਕੇ ਐਕਸ਼ਨ ਕਮੇਟੀ ਦਾ ਇਹ ਫੈਸਲਾ ਕਿ ਨਹੀਂ, ਅਸੀਂ ਇੱਥੇ ਨਹੀਂ ਆਉਣ ਦੇਣਾ, ਇੱਥੇ ਇਸ ਸਟੇਜ ਦੇ ਉੱਤੇ ਆਪਣਾ ਥੱਲੇ ਜਾਓ। ਲੋਕ ਏਕਤਾ ਜਿੰਦਾਬਾਦ। ਇਹ ਸਰਕਾਰਾਂ ਮੁਰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚੱਕ ਦਿਆਂਗੇ। ਕੁੱਲ ਦੁਨੀਆ ਦੇ ਕਿਰਤੀ ਲੋਕੋ, ਇੱਕ ਹੋ ਜਾਓ, ਇਕੱਠੇ ਹੋ ਮਾਰੋ ਲਲਕਾਰਾ।
ਝੰਡੇ ਵੀ ਉੱਚੇ ਕਰ ਲਓ ਸਾਰੇ।
ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ, ਝੰਡੇ ਤੇ ਬਾਹਾਂ ਉੱਚੀਆਂ ਕਰੋ। ਲੋਕ ਏਕਤਾ ਜਿੰਦਾਬਾਦ। ਇਹ ਸਰਕਾਰਾਂ ਮੁਰਦਾਬਾਦ। ਜੀਵਾਂਗੇ ਜਾਂ ਮਰਾਂਗੇ, ਹੱਕ ਜਿਨ੍ਹਾਂ ਦੇ ਆਪਣੇ, ਹੱਕ ਜਿਨ੍ਹਾਂ ਦੇ ਆਪਣੇ। ਲੋਕ ਏਕਤਾ ਜਿੰਦਾਬਾਦ। ਇਹ ਸਰਕਾਰਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੱਲੇ ਕੱਲੇ ਮਾਰ ਨਾ ਖਾਓ,
ਇਕੱਠੇ ਹੋ ਕੇ ਅੱਗੇ ਆਓ।
ਕੱਲੇ ਕੱਲੇ ਮਾਰ ਨਾ ਖਾਓ। ਮਜ਼ਦੂਰਾਂ, ਕਿਸਾਨਾਂ, ਵਿਦਿਆਰਥੀਆਂ, ਮੁਲਾਜ਼ਮਾਂ ਦਾ ਏਕਾ ਜਿੰਦਾਬਾਦ। ਮਜ਼ਦੂਰਾਂ, ਕਿਸਾਨਾਂ, ਵਿਦਿਆਰਥੀਆਂ, ਮੁਲਾਜ਼ਮਾਂ ਦਾ ਏਕਾ ਜਿੰਦਾਬਾਦ। ਇਹ ਸਰਕਾਰਾਂ ਮੁਰਦਾਬਾਦ। ਰਾਜ ਭਾਗ ਦਾ ਆਵਾ ਊਤ।
ਇਨਕਲਾਬ ਨੇ ਕਰਨਾ ਸੂਤ।
ਹੁਣ ਨੌਜਵਾਨ ਭਾਰਤ ਸਭਾ ਦੇ ਸੂਬਾ ਪ੍ਰਧਾਨ ਨੌ ਨਿਹਾਲ ਸਿੰਘ ਜੀ।
ਬਹੁਤ ਹੀ ਸਤਿਕਾਰਯੋਗ ਮਾਤਾਓ, ਭੈਣੋ, ਬਜ਼ੁਰਗੋ ਤੇ ਬੱਚਿਓ, ਬੇਨਤੀ ਆ ਸਾਰਿਆਂ ਨੂੰ ਕਿ ਸ਼ਾਂਤੀ ਬਖਸ਼ੋ, ਥੋੜਾ ਜਿਹਾ ਚੁੱਪ ਦਾ ਦਾਨ ਬਖਸ਼ੋ। ਇੱਥੇ ਬਹੁਤ ਸਾਰੇ ਰੰਗ ਬਰੰਗੇ ਅੱਜ ਰੋਟੀਆਂ ਸੇਕਣ ਵਾਸਤੇ ਆਉਣਗੇ, ਇੱਥੇ ਬਥੇਰੇ ਆਉਣਗੇ। ਹੁਣ ਜਿਸ ਦਿਨ ਦੀ ਚੰਦ ਭਾਨ ਦੇ ਵਿੱਚ ਘਟਨਾ ਵਾਪਰੀ ਆ, ਉਸ ਦਿਨ ਦਾ ਚੰਦ ਭਾਨ ਕਿਸੇ ਨੂੰ ਨਹੀਂ ਦਿਸਿਆ। ਹੁਣ ਬਥੇਰੀਆਂ ਗੱਡੀਆਂ ਤੁਹਾਡੇ ਪਿੰਡ ਦੇ ਵਿੱਚ ਘੁਕਣਗੀਆਂ ਤੇ ਬਥੇਰੀਆਂ ਤੁਹਾਡੀਆਂ ਵੋਟਾਂ ਇਕੱਠੀਆਂ ਕਰਨ ਵਾਸਤੇ ਬਥੇਰੇ ਲੋਕ ਹੱਥ ਪੈਰ ਮਾਰਨਗੇ। ਤੁਹਾਡੇ ਧਿਆਨ ਦੇ ਵਿੱਚ ਲਿਆ ਦਈਏ ਕਿ ਜਿਹੜੇ ਲੋਕ ਅੱਜ ਰੋਟੀਆਂ ਸੇਕਣੀਆਂ ਚਾਹੁੰਦੇ ਨੇ, ਉਹਨਾਂ ਨੇ ਕਿਸੇ ਤਰ੍ਹਾਂ ਦੀ ਵੀ ਮਦਦ ਕੀਤੇ ਬਿਨਾਂ ਜਿੰਨੀਆਂ ਵੀ ਸਾਡੀਆਂ ਮੰਗਾਂ ਸੀਗੀਆਂ, ਉਹ ਸਾਰੀਆਂ ਤੇ ਲਗਭਗ ਪ੍ਰਸ਼ਾਸਨ ਨਾਲ ਸਹਿਮਤੀ ਬਣ ਚੁੱਕੀ ਆ। ਇਹਨਾਂ ਲੋਕਾਂ ਨੂੰ ਵੀ ਜਿਵੇਂ ਜਿਵੇਂ ਪਤਾ ਲੱਗਦਾ ਜਾਂਦਾ ਕਿ ਜਿਹੜੇ ਚੰਦਭਾਨ ਦੇ ਮਜ਼ਦੂਰ ਪੁਲਿਸ ਨੇ ਤਸ਼ੱਦਦ ਕਰਕੇ ਜੇਲ੍ਹਾਂ ਦੇ ਵਿੱਚ ਡੱਕੇ ਸੀਗੇ ਤੇ ਉਹ ਇੱਕ ਅੱਧੇ ਦਿਨ ਦੇ ਵਿੱਚ ਘਰਾਂ ਨੂੰ ਵਾਪਸ ਆ ਰਹੇ ਤੇ ਰੋਟੀਆਂ ਸੇਕਣ ਵਾਸਤੇ ਲੋਕ ਤੁਹਾਡੇ ਵਿੱਚ ਪਹੁੰਚ ਰਹੇ ਆ। ਹੋਰ ਇਹਨਾਂ ਦਾ ਕੋਈ ਮਕਸਦ ਨਹੀਂਗਾ। ਜੇ ਤੁਹਾਡਾ ਕੋਈ ਫਾਇਦਾ ਕਰਨ ਦਾ ਮਕਸਦ ਹੁੰਦਾ ਤੇ ਇਹ ਲੋਕ ਉਸੇ ਦਿਨ ਦੇ ਤੁਹਾਡੇ ਘਰਾਂ ਤੱਕ ਪਹੁੰਚ ਕਰਦੇ। ਚਾਹੀਦਾ ਤਾਂ ਇਹ ਸੀ ਜਿਹੜੇ ਲੋਕ ਮਜ਼ਦੂਰ ਭਾਈਚਾਰੇ ਦੇ ਨਾਂ ਤੇ ਸਿਆਸਤ ਖੇਡਦੇ ਆ, ਜਿਹੜੇ ਕਹਿੰਦੇ ਕਿ ਅਸੀਂ ਮਜ਼ਦੂਰਾਂ ਚੋਂ ਆ, ਅਸੀਂ ਮਜ਼ਦੂਰਾਂ ਦੇ ਮਸੀਹਾ, ਜਿੱਦਣ ਦੀ ਚੰਦਭਾਨ ਦੀ ਘਟਨਾ ਵਾਪਰੀ ਆ, ਸਾਨੂੰ ਦਿਸਿਆ ਤੱਕ ਨਹੀਂ ਕੋਈ ਆਪਦੇ ਆਪ ਨੂੰ ਮਸੀਹਾ ਕਹਿਣ ਵਾਲਾ, ਕਿ ਇਹਨਾਂ ਕਿਰਤੀ ਲੋਕਾਂ ਦੇ ਕੋਈ ਹੰਝੂ ਪੂੰਝਣ ਵਾਲਾ ਸਾਨੂੰ ਨਹੀਂ ਦਿਸਿਆ। ਅੱਜ ਜਦੋਂ ਜਦੋਂ ਪੁਲਿਸ ਨੇ ਇਹਨਾਂ ਲੋਕਾਂ ਦੇ ਉੱਪਰ ਜ਼ਬਰ ਕੀਤਾ, ਪ੍ਰਾਈਵੇਟ ਗੁੰਡਿਆਂ ਨੂੰ ਨਾਲ ਲੈ ਕੇ ਸਿੱਧੀਆਂ ਗੋਲੀਆਂ ਚਲਾਈਆਂ ਗਈਆਂ, ਘਰਾਂ ਦੇ ਵਿੱਚ ਵੜ ਕੇ ਸਾਡੀਆਂ ਧੀਆਂ ਭੈਣਾਂ ਨੂੰ ਕੁੱਟਿਆ ਗਿਆ, ਉਹਨਾਂ ਨੂੰ ਤੁਰਨ ਤੱਕ ਜੋਗਾ ਨਹੀਂ ਛੱਡਿਆ, ਛੋਟੇ ਛੋਟੇ ਬੱਚਿਆਂ ਨੂੰ ਕੁੱਟਿਆ ਗਿਆ, ਬਜ਼ੁਰਗਾਂ ਨੂੰ ਕੁੱਟਿਆ ਗਿਆ, ਥਾਣਿਆਂ 'ਚ ਲਿਜਾ ਕੇ ਅਣਮਨੁੱਖੀ ਤਸ਼ੱਦਦ ਢਾਇਆ ਗਿਆ ਤੇ ਉਦੋਂ ਕੋਈ ਵੀ ਨਜ਼ਰ ਨਹੀਂ ਆਇਆ ਇਹ ਰੰਗ ਬਰੰਗਾ। ਤੇ ਜਦੋਂ ਇਹਨਾਂ ਮਜ਼ਦੂਰਾਂ ਨੇ ਏਕਾ ਕਰਕੇ ਤੇ ਮਜ਼ਦੂਰਾਂ ਦੀਆਂ ਜਥੇਬੰਦੀਆਂ ਦੀ ਚੰਦਭਾਨ ਕਾਂਡ ਵਿਰੋਧੀ ਐਕਸ਼ਨ ਕਮੇਟੀ ਬਣ ਗਈ ਤੇ ਮਜ਼ਦੂਰਾਂ ਦੇ ਨਾਲ ਖੜ ਗਈ, ਤੇ ਪ੍ਰਸ਼ਾਸਨ ਜਦੋਂ ਬੈਕਫੁੱਟ ਤੇ ਜਾਣ ਲੱਗ ਗਿਆ, ਜਦੋਂ ਪਤਾ ਲੱਗ ਗਿਆ ਕਿ ਉਹ ਹੰਕਾਰੇ ਹੋਏ ਗਮਦੂਰੇ ਤੇ ਪਰਚਾ ਹੋਣ ਦੀ ਵਾਰੀ ਆ ਗਈ ਆ, ਹੁਣ ਮਜ਼ਦੂਰਾਂ ਦੇ ਜੇਲ੍ਹ ਚੋਂ ਬਾਹਰ ਆਉਣ ਦੀ ਵਾਰੀ ਆ ਗਈ ਆ ਤੇ ਗਮਦੂਰੇ ਹੁਣਾਂ ਦੇ ਜੇਲ੍ਹ 'ਚ ਜਾਣ ਦੀ ਵਾਰੀ ਆ ਗਈ ਆ, ਤੇ ਆ ਰੰਗ ਬਰੰਗੇ ਡੱਡੂ ਆ ਮੰਡਰਾਉਣ ਲੱਗ ਗਏ ਆ ਕੇ ਇੱਥੇ।
ਤੁਹਾਡੇ ਧਿਆਨ ਦੇ ਵਿੱਚ ਲਿਆ ਦਈਏ, MP ਸਾਹਿਬ ਵੀ ਆਏ ਸੀਗੇ ਤੇ ਸਾਡੇ ਦਰਮਿਆਨ ਇੱਥੇ ਜਥੇਦਾਰ ਗੁਰਸੇਵਕ ਸਿੰਘ ਖਾਲਸਾ ਜੀ ਵੀ ਬੈਠੇ ਨੇ। ਉਹਨਾਂ ਦੀ ਮੈਂ ਕੱਲ੍ਹ ਇੱਕ ਪੋਸਟ ਦੇਖੀ, ਪੋਸਟ ਪਾਈ ਜਥੇਦਾਰ ਗੁਰਸੇਵਕ ਸਿੰਘ ਖਾਲਸਾ ਨੇ ਕਿ ਜਿਹੜੇ ਦਲਿਤਾਂ ਦੇ ਵਿੱਚੋਂ MP ਬਣੇ ਨੇ ਭਾਈ ਸਰਬਜੀਤ ਸਿੰਘ ਜੀ ਖਾਲਸਾ, ਦਲਿਤਾਂ ਦੇ ਉੱਪਰ ਹੱਤਿਆਚਾਰ ਹੋ ਗਿਆ ਤੇ ਉਹ ਹਜੇ ਤੱਕ ਬੋਲੇ ਤੱਕ ਕਿਉਂ ਨਹੀਂ? ਤੇ ਉਸ ਮਾੜੀ ਮੋਟੀ ਲੱਜ ਸ਼ਰਮ ਦੇ ਮਾਰੇ ਅੱਜ ਤੁਹਾਡੇ ਪੰਡਾਲ ਦੇ ਵਿੱਚ ਆ ਗਏ ਆ। ਜਦੋਂ ਲੋਕ ਥੱਲਿਓਂ ਗੱਲਾਂ ਕਰਨ ਲੱਗ ਜਾਂਦੇ ਆ, ਜਦੋਂ ਲੋਕ ਕਹਿੰਦੇ ਆ ਕਿ ਤੁਸੀਂ ਸਾਡੇ ਨਾਂ ਤੇ ਕਹਿ ਕਹਿ ਕੇ ਅਸੀਂ ਮਜ਼ਦੂਰਾਂ ਦੇ ਲੀਡਰ ਆਂ ਤੇ ਰਾਜ ਸੱਤਾ ਦੀਆਂ ਕੁਰਸੀਆਂ ਹਾਸਲ ਕਰ ਲੈਂਦੇ ਹੋ ਤੇ ਬਾਅਦ ਦੇ ਵਿੱਚ ਕੋਈ ਮਜ਼ਦੂਰਾਂ ਦੀ ਸਾਰ ਨਹੀਂ ਲੈਂਦਾ, ਤੇ ਜਦੋਂ ਫਿਰ ਲੋਕ ਇਹਨਾਂ ਨੂੰ ਸਿੱਧੇ ਹੁੰਦੇ ਆ, ਲੋਕ ਬੰਦੇ ਦੇ ਪੁੱਤ ਬਣਾਉਂਦੇ ਆ ਤੇ ਫਿਰ ਤੁਹਾਡੇ ਵਿੱਚ ਫੇਰ ਆਉਂਦੇ ਆ। ਫੇਰ ਇਹਨਾਂ ਨੂੰ ਲੱਗਦਾ ਕਿ ਜਿਹੜੇ ਲੋਕਾਂ ਦੇ ਨਾਂ ਤੇ ਅਸੀਂ ਸਿਆਸਤ ਕਰਕੇ ਅੱਗੇ ਆਏ ਆ, ਫੇਰ ਉਹਨਾਂ 'ਚ ਜਾਈਏ, ਫੇਰ ਉਹਨਾਂ 'ਚ ਵਿਚਰ ਗਏ, ਉਹਨਾਂ ਦੇ ਬਿਨਾਂ ਸਾਡੀ ਮੁਕਤੀ ਨਹੀਂ। ਤੇ ਅੱਜ ਜਿੰਨੀਆਂ ਵੀ ਰੰਗ ਬਰੰਗੀਆਂ ਪਾਰਟੀਆਂ ਆ ਰਹੀਆਂ, ਸਾਰੀਆਂ ਇਸੇ ਮਕਸਦ ਦੇ ਨਾਲ ਤੁਹਾਡੇ ਵਿੱਚ ਆ ਰਹੀਆਂ ਨੇ। ਜੇਕਰ ਤੁਸੀਂ ਆਪਦੇ ਸੰਘਰਸ਼ ਨੂੰ ਸਿਰੇ ਲਾਉਣ ਲੱਗੇ ਹੋ ਤੇ ਤੁਹਾਡਾ ਏਕਾ, ਮਜ਼ਦੂਰ ਜਥੇਬੰਦੀਆਂ ਦਾ ਏਕਾ, ਤੁਹਾਡੇ ਨਾਲ ਖੜੇ ਕਿਸਾਨ ਜਥੇਬੰਦੀਆਂ ਦਾ ਏਕਾ, ਤਾਂ ਕਰਕੇ ਤੁਹਾਡੇ ਮਸਲੇ ਹੱਲ ਹੋ ਰਹੇ ਆ। ਇੰਨੀਆਂ ਬੇਨਤੀਆਂ ਸੀ। ਧੰਨਵਾਦ ਸਾਥੀਓ।